ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਬਈ ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਕਿ ਬਹੁਤ ਵੱਡੀ ਖਬਰ ਆਈ ਹੈ ਸਾਹਮਣੇ ਅੰਮ੍ਰਿਤਪਾਲ ਨੂੰ ਲੈ ਕੇ, ਜੋ ਕਿ ਬਈ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਨੂੰ ਲਿਆਤਾ ਜਾਂਦਾ, ਜਿਹਦੇ ਵਿੱਚ ਜੋ ਪਿਛਲੇ ਸਾਲ ਹਰੀਨੌ ਸਿੰਘ ਦਾ ਇੱਕ ਕਤਲ ਹੁੰਦਾ ਤੇ ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਦਾ, ਜਿਹਦੇ ਵਿੱਚ 17 ਜਣੇ ਦੱਸੇ ਗਏ ਤੇ ਵਿੱਚ ਉਹਨਾਂ ਦੇ 12 ਜੋ ਗ੍ਰਿਫਤਾਰ ਕਰ ਲਿੱਤੇ ਗਏ ਆ ਤੇ ਉਹਨਾਂ ਦੇ ਵਿੱਚ ਇੱਕ ਅੰਮ੍ਰਿਤਪਾਲ ਸਿੰਘ ਦਾ ਨਾਮ ਵੀ ਆਉਂਦਾ। ਤੇ ਪੰਜਾਬ ਦੇ ਵਿੱਚ ਜੋ 2 ਘੰਟਿਆਂ ਵਾਸਤੇ ਪੈਰੋਲ ਮਿਲੀ ਆ ਅੰਮ੍ਰਿਤਪਾਲ ਸਿੰਘ ਨੂੰ, ਡਿਬੜੂਗੜ੍ਹ ਜੇਲ੍ਹ ਦੇ ਵਿੱਚੋਂ ਸਿੱਧਾ ਪੰਜਾਬ ਦੇ ਵਿੱਚ ਲਿਆਂਦਾ ਜਾ ਰਿਹਾ। ਤੇ ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਇਹ ਆ, NSA ਜਿਹੜੀ ਲੱਗੀ ਸੀ ਅੰਮ੍ਰਿਤਪਾਲ ਸਿੰਘ ਤੇ, ਤੇ ਜਿਹੜੇ ਉਹਨਾਂ ਦੇ ਸਾਥੀ ਆ ਸੱਤ, ਉਹਨਾਂ ਤੋਂ NSA ਹਟਾ ਦਿੱਤੀ ਗਈ ਆ ਤੇ ਅੰਮ੍ਰਿਤਪਾਲ ਨੂੰ ਅੱਜ ਪੰਜਾਬ ਦੇ ਵਿੱਚ 2 ਘੰਟਿਆਂ ਵਾਸਤੇ ਪੈਰੋਲ, ਜਿਹਦੇ ਵਿੱਚ ਕਿ ਸਾਡੇ ਸਿੱਖ ਨੌਜਵਾਨਾਂ ਨੂੰ ਸਾਡੇ ਪੰਜਾਬ ਦੇ ਵਿੱਚ ਜੋ ਕਿ ਸਾਰਿਆਂ ਨੂੰ ਇੰਤਜ਼ਾਰ ਸੀ ਤੇ ਬਹੁਤ ਵੱਡਾ ਯੋਗਦਾਨ ਆ ਉਹਨਾਂ ਦੇ ਵਕੀਲ ਜੋ ਮਾਨ ਸਿੰਘ ਖਾਰਾ ਤੇ ਹਰਪਾਲ ਸਿੰਘ ਖਾਰਾ, ਇਹਨਾਂ ਦਾ ਬਹੁਤ ਵੱਡਾ ਇੱਕ ਯੋਗਦਾਨ ਆ। ਤੇ ਪੰਜਾਬ ਦੀ ਜਿਹੜੀ ਸਰਕਾਰ ਨੇ NSA ਲਾ ਕੇ ਤੇ ਖਾਲਿਸਤਾਨੀ ਕਹਿ ਕੇ ਅੰਮ੍ਰਿਤਪਾਲ ਸਿੰਘ ਨੂੰ ਜੇਲ੍ਹ ਦੇ ਵਿੱਚ ਰੱਖਿਆ, ਕਿਉਂਕਿ ਇੱਕ ਜਿਹੜੀ ਇਹ ਸਾਜ਼ਿਸ਼ ਆ ਸਰਕਾਰਾਂ ਦੀ, ਤਾਂ ਇਹ ਤਹਿਸ ਮਹਿਸ ਹੁੰਦੀ ਨਜ਼ਰ ਆਉਂਦੀ ਆ, ਕਿਉਂਕਿ ਅੰਮ੍ਰਿਤਪਾਲ ਸਿੰਘ ਦੀ NSA ਟੁੱਟ ਗਈ ਤਾਂ ਜਿਹੜੇ ਉਹਨਾਂ ਦੇ ਸਾਥੀ ਜਿਹੜੇ ਸੱਤ ਦੱਸੇ ਗਏ ਆ, ਤਾਂ ਉਹਨਾਂ ਤੋਂ ਵੀ NSA ਟੁੱਟੀ ਆ ਬਈ। ਤੇ ਜਿਹਦੇ ਵਿੱਚ ਪੰਜਾਬ ਵਾਸਤੇ ਵੱਡੀ ਖੁਸ਼ਖਬਰੀ ਇਹ ਆ, ਪਹਿਲੀ ਗੱਲ ਤਾਂ ਆਪਾਂ ਦੱਸਣ ਜਾ ਰਹੇ, ਜੋ NSA ਲੱਗੀ ਸੀ ਉਹ ਹਟਾ ਦਿੱਤੀ ਗਈ ਆ। ਤਾਂ ਜਿਹੜਾ ਹੁਣ ਗੱਲ ਕਰੀਏ ਆਪਾਂ ਹਰੀਨੌ ਸਿੰਘ ਦਾ ਇੱਕ ਜੋ ਪਿਛਲੇ ਸਾਲ ਕਤਲ ਹੋਇਆ ਸੀ, ਤਾਂ ਉਹਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਲਿਆਤਾ ਜਾ ਰਿਹਾ। ਜਾਣਕਾਰੀ ਵਾਸਤੇ ਪੂਰੀ ਜੋ ਕੋਰਟ ਬੰਨੀਓਂ ਜਾਣਕਾਰੀ ਕਰਨ ਵਾਸਤੇ, ਕਿਉਂਕਿ ਵੈਸੇ ਉਹ ਕਤਲ ਨਹੀਂ ਕਰਿਆ, ਉਹਦਾ ਵੈਸੇ ਨਾਮ ਆਇਆ ਹੋਇਆ ਵਿੱਚ, ਪੂਰੀ ਜਾਣਕਾਰੀ ਪ੍ਰਾਪਤ ਕਰਨ ਵਾਸਤੇ ਅੰਮ੍ਰਿਤਪਾਲ ਸਿੰਘ ਨੂੰ ਪੰਜਾਬ ਦੇ ਵਿੱਚ 2 ਘੰਟਿਆਂ ਦੀ ਪੈਰੋਲ ਮਿਲੀ ਆ, ਜਿਹਦੇ ਵਿੱਚ ਅੰਮ੍ਰਿਤਪਾਲ ਸਿੰਘ ਬਾਹਰ ਆਉਣ ਜਾ ਰਹੇ ਆ। ਇਹ ਪੰਜਾਬ ਵਾਸਤੇ ਜੋ ਕਿ ਬਈ ਰੱਬ ਨੇ ਫਿਰ ਤੋਂ ਫਰਿਆਦ ਸੁਣ ਲਈ ਆ, ਜਿਵੇਂ ਉਹਦੇ ਪਿਤਾ ਜੋ ਬਾਪੂ ਤਰਸੇਮ ਸਿੰਘ, ਜਿਵੇਂ ਉਹਨਾਂ ਦੀ ਨਵੀਂ ਪਾਰਟੀ ਬਣਨ ਜਾ ਰਹੀ ਸੀ ਅਕਾਲੀ ਦਲ ਵਾਰਸ ਪੰਜਾਬ ਦੇ, ਤੁਰੰਤ ਇਹ ਸਰਕਾਰ ਵੱਲੋਂ ਉਹਦੇ ਉੱਤੇ UAPA ਲਾਇਆ ਜਾਂਦਾ। ਤਾਂ ਹੁਣ ਜੋ ਇਹ ਸਰਕਾਰਾਂ ਦਾ ਜੋ ਇੱਕ NSA ਲੱਗੀ ਸੀ, ਤਾਂ ਜਿਹੜੇ ਹੁਣ ਉਹਨਾਂ ਦੇ ਵਿਰੋਧੀ ਆ, ਉਹਨਾਂ ਦੇ ਹੁਣ ਛਿੱਕੇ ਛੁਡਾਉਣ ਜਾ ਰਹੀ ਆ ਜੋ ਅੰਮ੍ਰਿਤਪਾਲ ਸਿੰਘ ਹੁਣ ਬਾਹਰ ਆਉਣ ਜਾ ਰਹੇ ਆ। ਤੇ ਵਿਰੋਧੀਆਂ ਦੇ ਬਈ ਮੈਂ ਇਹੀ ਕਹਿਣਾ ਚਾਹੁੰਦਾ, ਵਿਰੋਧੀਆਂ ਦੇ ਤਾਂ ਮੈਂ ਕਹਿਣਾ ਦਿਲਾਂ ਦੇ ਵਿੱਚ ਜਿਹੜੀ ਪੂਰੀ ਤਰ੍ਹਾਂ ਅੱਗ ਲੱਗ ਚੁੱਕੀ ਹੋਊਗੀ, ਕਿਉਂਕਿ ਅੰਮ੍ਰਿਤਪਾਲ ਸੁਣਨ ਸਾਰ ਹੀ ਇਹ ਖਬਰ NSA ਟੁੱਟ ਚੁੱਕੀ ਉਹਨਾਂ ਤੋਂ ਤੇ ਜਿਹੜੇ ਉਹਨਾਂ ਦੇ ਨਾਲ ਦੇ ਸਾਥੀ ਆ ਉਹਨਾਂ ਤੋਂ ਵੀ। ਤਾਂ ਬਹੁਤ ਜਲਦ ਪੰਜਾਬ ਦੇ ਵਿੱਚ ਅੰਮ੍ਰਿਤਪਾਲ ਸਿੰਘ ਆਉਣਗੇ, ਜਿਹਦੇ ਵਿੱਚ ਪੰਜਾਬ ਦੇ ਮੁੱਦੇ ਚੱਕਣਗੇ, ਕਿਉਂਕਿ ਇੱਕ ਜਿੱਤੇ ਹੋਏ ਪਾਰਲੀਮੈਂਟ ਮੈਂਬਰ ਆ ਉਹ, ਤੇ ਜੇ ਗੱਲ ਕਰੀਏ ਜਿੱਤੇ ਹੋਏ MP ਨੂੰ ਇਹਨਾਂ ਨੇ ਜੇਲ੍ਹ ਦੇ ਵਿੱਚ ਰੱਖਿਆ ਹੋਇਆ NSA ਲਾ ਕੇ। ਤਾਂ ਕਿਸੇ ਵੀ ਆਪਾਂ ਜੇ ਗੱਲ ਕਰੀਏ ਹੁਣ ਹਕੂਮਤ ਦੀ, ਇਹ ਪੰਜਾਬ ਸਰਕਾਰ ਹੀ ਤਾਂ ਆਉਣ ਨਹੀਂ ਦਿੰਦੀ ਸੀ ਅੰਮ੍ਰਿਤਪਾਲ ਸਿੰਘ ਨੂੰ। ਤਾਂ ਹੁਣ ਵੱਡੀ ਖੁਸ਼ਖਬਰੀ ਇਹ ਆ ਬਈ, ਜੋ NSA ਉਹਨਾਂ ਤੋਂ ਟੁੱਟ ਗਈ ਆ ਤੇ ਜਿਹੜਾ ਇਕੱਲਾ UAPA ਰਹਿ ਗਿਆ, ਇਕੱਲਾ ਸਿਰਫ ਉਹਨਾਂ ਉੱਪਰ UAPA ਆ ਜੋ, ਉਹ ਵੀ ਬਹੁਤ ਜਲਦ ਟੁੱਟਣ ਜਾ ਰਿਹਾ। ਤੇ ਕਿਉਂਕਿ ਕਹਿਣ ਦਾ ਮਤਲਬ ਵੀ ਹੁਣ ਅੰਮ੍ਰਿਤਪਾਲ ਸਿੰਘ ਬਹੁਤ ਜਲਦ ਬਾਹਰ ਆਉਣਗੇ। ਪਹਿਲੀ ਗੱਲ ਤਾਂ ਹੁਣ ਤੁਹਾਨੂੰ ਦੱਸ ਦਈਏ, 2 ਘੰਟੇ ਦੀ ਪੈਰੋਲ ਮਿਲੀ ਆ, ਤਾਂ ਜਿਹਦੇ ਵਿੱਚ ਕੱਲਾ UAPA ਰਹਿ ਗਿਆ, ਤਾਂ ਉਹਦੇ ਵਿੱਚ ਤਾਂ ਜ਼ਮਾਨਤ ਵੀ ਹੋ ਸਕਦੀ ਹੈ ਤੇ ਛੁੱਟੀ ਵੀ ਮਿਲ ਸਕਦੀ ਆ। ਉਹ ਤਾਂ ਬਹੁਤ ਬਾਅਦ ਦੀਆਂ ਗੱਲਾਂ ਗੀਆਂ, ਕਿਉਂਕਿ ਉਹ ਕੋਰਟ ਦਾ ਜਿਵੇਂ ਕਹਿਣਾ ਹੋਊਗਾ ਤੇ ਤੁਰੰਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ ਖਬਰ, ਜਦੋਂ ਕੋਈ ਖਬਰ ਆਊਗੀ। ਜਿਵੇਂ ਇਹ ਨਿਊਜ਼ ਘੰਟੇ ਦੀ ਨਿਊਜ਼ ਆ, ਪਹਿਲਾਂ ਅੱਧਾ ਘੰਟਾ ਪਹਿਲਾਂ ਜੋ ਆਈ ਆ, ਤਾਂ ਤੁਹਾਡੇ ਨਾਲ ਇਹ ਆਪਣੇ ਚੈਨਲ ਤੋਂ ਉਹ ਚੀਜ਼ ਦਿਖਾਉਣੀ ਆ ਜੋ ਸੱਚ ਹੁੰਦਾ। ਮੈਂ ਕਦੇ ਮੇਰੇ ਚੈਨਲ ਤੋਂ ਕੋਈ ਫੇਕ ਖਬਰ ਨਹੀਂ ਪਾਈ ਤੇ ਨਾ ਹੀ ਆਪਾਂ ਕਿਸੇ ਨੂੰ ਸੁਣਾਈਏ ਫੇਕ ਖਬਰ, ਕਿਉਂਕਿ ਆਪਣੇ ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਉਹ ਸਾਂਝੀ ਕਰਦੇ ਆ, ਨਾ ਕੋਈ ਆਪਣੇ ਚੈਨਲ ਤੇ ਫੇਕ ਹੋ। ਤੇ ਜੋ ਜੀ ਹੁਣ ਇਹ ਦੱਸਣ ਜਾ ਰਿਹਾ ਤੁਹਾਨੂੰ, ਪੰਜਾਬ ਵਿੱਚ ਜੋ ਖੁਸ਼ੀ ਦੀ ਲਹਿਰ ਤੇ ਖੁਸ਼ੀ ਦਾ ਮਾਹੌਲ ਬਣ ਚੁੱਕਿਆ, ਅੰਮ੍ਰਿਤਪਾਲ ਸਿੰਘ ਦੀ ਰੱਬ ਨੇ ਫਿਰ ਤੋਂ ਫਰਿਆਦ ਸੁਣੀ ਆ, NSA ਜੋ ਟੁੱਟਣ ਜਾ ਰਹੀ ਆ ਤੇ ਜਿਹੜੇ ਉਹਨਾਂ ਦੇ ਸਾਥੀ ਆ ਉਹ ਵੀ ਨਾਲ ਨਾਲ ਬਾਹਰ ਆ ਰਹੇ ਆ। ਤੇ ਜੋ ਪੰਜਾਬ ਦੇ ਪ੍ਰਤੀ ਜਿਹੜੇ ਸਾਡੇ ਭਰਾ ਕਹਿੰਦੇ ਸੀ ਵੀ ਅੰਮ੍ਰਿਤਪਾਲ ਕਦੋਂ ਬਾਹਰ ਆਉਣਗੇ, ਕਿਉਂਕਿ ਹਰ ਰੋਜ਼ ਆਪਾਂ ਨਵੀਂ ਤੋਂ ਨਵੀਂ ਅਪਡੇਟ ਸੁਣਦੇ ਸੀ ਅੰਮ੍ਰਿਤਪਾਲ ਸਿੰਘ ਦੀ ਵੀ ਅੰਮ੍ਰਿਤਪਾਲ ਸਿੰਘ ਅੱਜ ਬਾਹਰ ਆਉਣਗੇ, ਕੋਈ ਕਹਿੰਦਾ ਵੀ ਅੱਜ ਦਿਨ ਬਾਹਰ ਆਉਣਗੇ, ਪਰ ਜਿਹੜਾ ਹੁਣ ਇੰਤਜ਼ਾਰ ਸਾਰਿਆਂ ਦਾ ਖਤਮ ਹੋ ਚੁੱਕਿਆ। ਤਾਂ ਜੋ ਬਹੁਤ ਵੱਡੀ ਖੁਸ਼ਖਬਰੀ ਪੰਜਾਬ ਵਾਸਤੇ, ਅੰਮ੍ਰਿਤਪਾਲ ਸਿੰਘ ਬਹੁਤ ਜਲਦ ਅੱਜ 2 ਘੰਟਿਆਂ ਵਾਸਤੇ ਬਾਹਰ ਆਉਣ ਜਾ ਰਿਹਾ। ਪੰਜਾਬ ਦੇ ਵਿੱਚ ਡਿਬੜੂਗੜ੍ਹ ਜੇਲ੍ਹ ਦੇ ਵਿੱਚੋਂ ਸਿੱਧਾ ਪੰਜਾਬ 'ਚ ਲਿਆਂਦਾ ਜਾ ਰਿਹਾ ਅੰਮ੍ਰਿਤਪਾਲ ਸਿੰਘ ਨੂੰ। ਇਹ ਪੰਜਾਬ ਵਾਸਤੇ ਬਹੁਤ ਵੱਡੀ ਖੁਸ਼ਖਬਰੀ ਆ। ਇੱਕ ਇੰਨੀ ਕੁ ਅਪੀਲ ਜ਼ਰੂਰ ਕਰਦੇ ਆ ਆਪਣੇ ਭਰਾਵਾਂ ਨੂੰ, ਆਪਣੇ ਪੰਜਾਬ ਦੇ ਪ੍ਰਤੀ ਮੇਰਾ ਚੈਨਲ ਆ, ਕਿਉਂਕਿ ਆਪਾਂ ਪੰਜਾਬ ਨੂੰ ਸਿਰਫ ਜਾਗਰਤ ਕਰਨਾ ਚਾਹੁੰਦੇ ਆ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਆਪਣੀ ਕੋਈ ਆਮ ਵੀਡੀਓ ਨਹੀਂ ਹੁੰਦੀ, ਆਪਾਂ ਸਿਰਫ ਵਿਊ ਲੈਣ ਵਾਸਤੇ ਨਹੀਂ ਵੀਡੀਓ ਬਣਾਉਂਦੇ, ਸਿਰਫ ਆਪਣਾ ਪੰਜਾਬ ਦੇ ਪ੍ਰਤੀ ਪੰਜਾਬ ਨੂੰ ਜਾਗਰਤ ਕਰਨਾ ਚਾਹੁੰਦੇ ਆ। ਇਸ ਕਰਕੇ ਕਹਿਣਾ ਚਾਹੁੰਦੇ ਆ ਵੀ ਜੋ ਕੋਈ ਚੰਗੀ ਖਬਰ ਆ ਬਈ, ਤਾਂ ਇਹਨੂੰ ਜ਼ਰੂਰ ਸ਼ੇਅਰ ਕਰਿਆ ਕਰੋ, ਕਿਉਂਕਿ ਆਪਣੇ ਜੋ ਸਿੱਖ ਨੌਜਵਾਨਾਂ ਨੂੰ ਹੁਣ ਇੰਤਜ਼ਾਰ ਸੀ, ਇੰਤਜ਼ਾਰ ਬਹੁਤ ਜਲਦੀ ਖਤਮ। ਕਿਉਂਕਿ ਆਪਣਾ ਪੰਜਾਬ ਦੇ ਪ੍ਰਤੀ ਚੈਨਲ ਆ ਤੇ ਜੋ ਪੰਜਾਬ ਦੇ ਵਿੱਚ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ ਜੀ, ਕਿਉਂਕਿ ਆਪਣੀ ਅੱਜ ਦੀ ਜਾਣਕਾਰੀ ਤੁਹਾਡੇ ਨਾਲ ਜ਼ਰੂਰ ਪਹੁੰਚਾਉਣੀ ਸੀ। ਤੇ ਜੋ ਅੰਮ੍ਰਿਤਪਾਲ ਸਿੰਘ ਨੂੰ ਲੈ ਕੇ ਇੱਕ ਬਹੁਤ ਵੱਡੀ ਖੁਸ਼ਖਬਰੀ ਆ ਪੰਜਾਬ ਵਾਸਤੇ, ਤੇ ਜਿਹਦੇ ਵਿੱਚ ਹੁਣ ਗੱਲ ਕਰੀਏ ਸਿੱਖੀ ਦੇ ਝੰਡੇ ਕਰਨ ਵਾਲਾ ਨੌਜਵਾਨ, ਇੱਕ ਪੰਜਾਬ ਦਾ ਯੋਧਾ ਬਹੁਤ ਜਲਦ ਬਾਹਰ ਆਉਣ ਜਾ ਰਿਹਾ। ਤਾਂ ਜਿਹਦੇ ਵਿੱਚ ਬਹੁਤ ਵੱਡੀ ਖੁਸ਼ਖਬਰੀ ਇਹ ਆਪਣੇ ਪੰਜਾਬੀ ਭੈਣ ਭਰਾਵਾਂ ਵਾਸਤੇ ਵੀ NSA ਜਿਹੜੀ ਅੰਮ੍ਰਿਤਪਾਲ ਸਿੰਘ ਤੇ ਲੱਗੀ ਸੀ ਉਹ ਹਟਾ ਦਿੱਤੀ ਗਈ ਹੈ, ਤੇ ਜਿਹੜੇ ਉਹਨਾਂ ਦੇ ਸੱਤ ਸਾਥੀ ਆ ਨਾਲ ਨਾਲ ਉਹ ਵੀ ਆ ਰਹੇ ਆ। ਪੰਜਾਬ ਦੇ ਵਿੱਚ ਅੱਜ 2 ਘੰਟਿਆਂ ਦੀ ਪੈਰੋਲ ਮਿਲੀ ਆ ਜੋ ਅੰਮ੍ਰਿਤਪਾਲ ਸਿੰਘ ਨੂੰ। ਤਾਂ ਇਹਦੇ ਵਿੱਚ ਬਹੁਤ ਵੱਡੀ ਜੋ ਅੱਜ ਦੀ ਇਹ ਜਾਣਕਾਰੀ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਦ ਰਹੇ। ਮਿਲਦੇ ਆ ਕੱਲ੍ਹ ਨਵੇਂ ਟੌਪਿਕ। ਧੰਨਵਾਦ।